ਸਵਾਗਤ ਆ ਦੋਸਤੋ ਇੱਕ ਤਰੀਕ ਨੂੰ ਲੱਗਣ ਵਾਲੀ ਰਾਮਪੁਰਾ ਪਸ਼ੂ ਮੰਡੀ ਤੇ। ਦੋਸਤੋ, ਅੱਜ ਆਪਾਂ ਨਾ ਚਾਰ ਝੋਟੀਆਂ ਲੈ ਕੇ ਆਏਗੇ, ਤੁਹਾਨੂੰ ਦਿਖਾਉਣੇ ਆ, ਤੇ ਉਹਦੇ ਵਿੱਚ ਇੱਕ ਬੂਰੀ ਆ ਬਾ ਕਮਾਲ ਅਡਰ ਦੀ, ਚੈੱਕ ਕਰ ਲਓ ਤੁਸੀਂ ਪਿੱਛੋਂ ਲੇਵਾ ਪਹਿਲਾਂ। ਦੋਸਤੋ, ਇਹ ਚੰਗੇ ਫਾਰਮ ਚੋਂ ਆਈ ਆ, ਮੱਝਾਂ ਦੇ ਫਾਰਮ ਜਿਹੜੇ ਸਟਾਰਟ ਹੋ ਰਹੇ ਨੇ ਅੱਜ ਕੱਲ੍ਹ, ਉਹ ਫਾਰਮ ਦੇ ਵਿੱਚੋਂ ਇਹ ਮੱਝ ਆਈ ਹੈ ਤੇ ਬਹੁਤ ਚੰਗੇ ਚਵਾਈ ਵਾਲੇ ਥਣ ਲੱਗੇ ਹੋਏ ਨੇ। ਸੂਈ ਨੂੰ ਹੋ ਗਏ ਜੀ ਦਸ ਕੁ ਦਿਨ ਤੇ ਦੁੱਧ ਇਸ ਥੱਲੇ ਇਸ ਟਾਈਮ ਸੋਲਾਂ ਲੀਟਰ ਦੁੱਧ ਤਿਆਰ ਹੈ। ਚੈੱਕ ਕਰੋ ਜੀ, ਮਿਲਕ ਵੇਨ ਤੁਸੀਂ ਚੈੱਕ ਕਰ ਸਕਦੇ ਹੋ ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ ਜੀ। ਬਹੁਤ ਚੰਗੇ ਥਣ ਲੱਗੇ ਹੋਏ ਨੇ ਜੀ ਤੇ ਅਡਰ ਬਹੁਤ ਕਮਾਲ ਆ ਜੀ ਪਿੱਛੋਂ, ਚੈੱਕ ਕਰੋ। ਲੈ ਦੋਸਤੋ, ਤੁਹਾਨੂੰ ਆਪਾਂ ਨਾ ਤੋੜ ਕੇ ਦਿਖਾਉਣਾ ਜੀ, ਚੈੱਕ ਕਰੋ। ਫੇਸ ਕੁਆਲਿਟੀ ਤੋਂ ਲੈ ਕੇ ਅਡਰ ਤੱਕ ਤੁਸੀਂ ਚੈੱਕ ਕਰ ਸਕਦੇ ਹੋ ਤੇ ਇਹਦਾ ਜਾਇਜ਼ ਜਿਹਾ ਮੁੱਲ ਰੱਖਿਆ ਜੀ, ਜਮਾਂ ਸਾਰੀਆਂ ਨਾਲੋਂ ਮੰਦੀ ਮੱਝ ਆ ਜੀ ਇਹ, ਚੈੱਕ ਕਰ ਲਓ ਤੁਸੀਂ। ਬੰਨ ਲਾ ਅਡਰ ਤੁਸੀਂ ਐਚ ਐਫ ਗਾਵਾਂ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਪਿੱਛੋਂ ਅਡਰ ਜਿਹੜਾ ਐਚ ਐਫ ਗਾਵਾਂ ਦੇ ਲੱਗਿਆ ਹੋਇਆ, ਉਸ ਤਰ੍ਹਾਂ ਦਾ ਅਡਰ ਇਸ ਮੱਝ ਦਾ ਹੈਗਾ ਗਾ ਜੀ। ਤੇ ਇਹਦਾ ਵਾਜਬ ਰੇਟ ਰੱਖਿਆ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਵਾਜਬ ਰੇਟ ਰੱਖਿਆ ਜੀ। ਇੱਕ ਲੱਖ ਸੱਤਰ ਹਜ਼ਾਰ ਦੇ ਵਿੱਚ ਤੁਸੀਂ ਇਹ ਮੱਝ ਖਰੀਦ ਸਕਦੇ ਹੋ ਜੀ। ਚੈੱਕ ਕਰੋ ਜੀ, ਬਹੁਤ ਸੀਲ ਆ ਜੀ। ਤੇ ਪਿੱਛੇ ਇਹਦੇ ਵੀ ਕੱਟੀ ਹੈ ਜੀ, ਪਿੱਛੇ ਕੱਟੀ ਆ, ਚੈੱਕ ਕਰ ਲਓ ਜੀ। ਸੋਲਾਂ ਲੀਟਰ ਦੁੱਧ ਇਸ ਟਾਈਮ ਇਹਦੇ ਥੱਲੇ ਰੈਡੀ ਹੈ ਜੀ। ਲੈ ਦੋਸਤੋ, ਇੱਕ ਜਿਹੜੀ ਦੂਜੇ ਨੰਬਰ ਤੇ ਤੁਹਾਨੂੰ ਆਪਾਂ ਝੋਟੀ ਦਿਖਾਉਣੇ ਜੀ, ਚੈੱਕ ਕਰ ਲਓ ਤੁਸੀਂ। ਫੇਸ ਕੁਆਲਿਟੀ ਤੋਂ ਲੈ ਕੇ ਬਹੁਤ ਵੱਡੇ ਬੋਡੀ weight ਦੀ ਹੈ ਜੀ, ਵਜਨ ਤੁਸੀਂ ਚੈੱਕ ਕਰ ਸਕਦੇ ਹੋ ਮੱਝ ਦਾ। ਤੇ ਦੁੱਧ ਦੀ ਕੁਆਲਿਟੀ ਦੀ ਗੱਲ ਕਰੀਏ ਆਪਾਂ, ਇਹਦੀ ਕੰਪੈਸਿਟੀ ਵੀਹ ਬਾਈ ਲੀਟਰ ਇਸ ਸੂਏ ਮੱਝ ਨੇ ਦੁੱਧ ਦੇਣਾ ਜੀ। ਦੂਜੇ ਸੂਏ ਸੂਈ ਹੈ ਤੇ ਇਹਦੇ ਪਿੱਛੇ ਬੱਚਾ ਆਪਾਂ ਦੱਸਦੇ ਹਾਂ ਜੀ ਪੁੱਛ ਕੇ ਕੀ ਹੈ ਜੀ, ਚੈੱਕ ਕਰੋ ਜੀ। ਅਡਰ ਚੈੱਕ ਕਰ ਲਓ ਜੀ ਤੁਸੀਂ। ਸਰਬਜੀਤ, ਇਹਦੇ ਪਿੱਛੇ ਬੱਚਾ ਕੀ ਆ? ਕੱਟੀ ਆ ਕੱਟਾ? ਕੱਟੀ ਆ, ਇਹਦੇ ਪਿੱਛੇ ਵੀ ਦੋਸਤੋ ਕੱਟੀ ਆ ਜੀ।
ਕੱਟੀ ਹੈ ਜੀ।
ਇਹਦਾ ਵਾਜਬ ਮੁੱਲ ਰੱਖਿਆ ਗਿਆ ਜੀ ਦੋ ਲੱਖ ਸੱਤਰ ਹਜ਼ਾਰ ਰੁਪਈਆ ਜੀ। ਤੇ ਕਿਸੇ ਵੀਰ ਨੇ ਖਰੀਦਣੀ ਆ, ਮਾਨਤਾਨ ਉਹ 'ਚੋਂ ਵੀ ਕਰਾਂਗੇ ਜੀ, ਤੇ ਮੰਡੀ ਤੇ ਆ ਸਕਦਾ ਜੀ। ਰਾਮਪੁਰੇ ਪਸ਼ੂ ਮੰਡੀ ਹੈ ਜੀ ਇਹ ਮੱਝ, ਚੈੱਕ ਕਰ ਲਓ ਜੀ। ਇਹਦੇ ਪਿੱਛੇ ਕੱਟੀ ਹੈ ਜੀ। ਦੋਸਤੋ, ਇਹ ਮੱਝ ਥੱਲੇ ਬਾਈ ਕਹਿੰਦਾ ਇਸ ਟਾਈਮ ਸਤਾਰਾਂ ਅਠਾਰਾਂ ਲੀਟਰ ਦੁੱਧ ਰੈਡੀ ਹੈਗਾ, ਚੈੱਕ ਕਰੋ ਜੀ। ਬਹੁਤ ਵੱਡੇ ਬਾਡੀ weight ਦੀ ਹੈ ਇਹ ਮੱਝ। ਤੇ ਇੱਕ ਆਹ ਬੂਰੀ ਦਿਖਾਤੀ ਤੁਹਾਨੂੰ, ਇੱਕ ਦਿਖਾਤੀ ਤੇ ਇੱਕ ਤੁਹਾਨੂੰ ਮੱਝ ਹੋਰ ਦਿਖਾ ਰਹੀ ਹੈ ਇੱਧਰਲੀ ਤੀਜੇ ਨੰਬਰ ਤੇ। ਤੇ ਇੱਕ ਦੋਸਤੋ ਆਪਣੇ ਲਵੇ ਨਾ ਖੀਰਾ ਕੱਟਾ ਹੈਗਾ ਜੀ, ਆਹ ਖੜਾ, ਇੱਕ ਲੱਖ ਦਸ ਹਜ਼ਾਰ ਰੁਪਏ ਦਾ ਮੁੱਲ ਕਰਦੇ ਆ ਜੀ।
ਇਹ ਵਧੀਆ ਚੰਗੇ ਸੀਮਨ ਦਾ ਜੀ, ਘਰ ਦਾ ਕੱਟਾ ਪਾਲਿਆ ਹੋਇਆ ਜੀ, ਬਹੁਤ ਠੰਡਾ ਸੀਲ ਆ ਜੀ। ਇੱਕ ਲੱਖ ਦਸ ਹਜ਼ਾਰ ਰੁਪਏ ਦਾ ਮੁੱਲ ਕਰਦੇ ਆ ਜੀ। ਚੈੱਕ ਕਰੋ ਤੁਸੀਂ, ਟੈਸਟੀਕਲ ਵਗੈਰਾ ਓਕੇ ਨੇ ਜੀ। ਚੈੱਕ ਕਰੋ ਜੀ, ਖੀਰਾ ਐਚ ਬੀ ਆਰ ਚੌਦਾਂ ਸੱਤਰ ਦਸ ਇਹ ਸੀਮਨ ਦਾ ਕੱਟਾ ਜੀ, ਐਚ ਬੀ ਆਰ ਚੌਦਾਂ ਸੱਤਰ ਦਸ ਦਾ, ਮੂੰਹੋਂ ਖੀਰਾ ਗਾ ਜੀ। ਚੈੱਕ ਕਰ ਲਓ ਜੀ, ਇੱਕ ਲੱਖ ਦਸ ਹਜ਼ਾਰ ਰੁਪਏ ਦਾ ਮੁੱਲ ਕਰਦੇ ਜੀ। ਲੈ ਉਦੋਂ ਬਾਅਦ ਦੋਸਤੋ ਇੱਕ ਨਾ ਤੁਹਾਨੂੰ ਆਪਾਂ ਤੀਜੇ ਨੰਬਰ ਤੇ ਤਾਜੀ ਸੂਈ ਮੱਝ ਦਿਖਾਉਣੇ ਆ ਜੀ। ਚੈੱਕ ਕਰੋ, ਪਿਓਰ ਸਾਹ ਕਾਲੀ, ਪਿਓਰ ਹਰਿਆਣੇ ਦੀ ਮੱਝ ਆ ਜੀ। ਚੈੱਕ ਕਰ ਲਓ ਤੁਸੀਂ, ਬਹੁਤ ਬੋਡੀ ਵੇਟ ਦੀ ਹੈ ਜੀ। ਡੇਢ ਲੱਖ ਰੁਪਏ ਦਾ ਮੁੱਲ ਕਰਦੇ ਆ ਜੀ। ਚੈੱਕ ਕਰੋ ਤੁਸੀਂ, ਮੌਕੇ ਤੇ ਮਾਨਤਾਨ ਕਰ ਦਾਂਗੇ। ਵਧੀਆ ਚਵਾਈ ਵਾਲੇ ਥਣ ਲੱਗੇ ਹੋਏ ਆ ਜੀ। ਚੈੱਕ ਕਰ ਲਓ ਤੁਸੀਂ। ਚੈੱਕ ਕਰੋ ਜੀ, ਇਹਦੇ ਪਿੱਛੇ ਬੱਚਾ ਵੀ ਕੱਟੀ ਆ ਜੀ। ਲੈ ਦੋਸਤੋ, ਜਿਹੜੇ ਬਾਈ ਕਹਿੰਦੇ ਸੀ ਵਿੱਚ ਸਾਨੂੰ ਕੋਈ ਗੱਭਣ ਮੱਝ ਚਾਹੀਦੀ ਆ, ਤੇ ਆਹ ਗੱਭਣ ਮੱਝ ਆ ਜੀ, ਸੂਣ ਵਾਲੀ ਆ। ਚੈੱਕ ਕਰੋ ਜੀ, ਦਿਨ ਰਹਿੰਦੇ ਆ ਹਲੇ ਸੂਣ ਚ ਦਸ ਹੀ, ਦਸ ਦਿਨ ਬਾਕੀ ਨੇ ਸੂਣ ਚ। ਪਿਓਰ ਸਾਹ ਕਾਲੀ ਮੱਝ ਆ ਜੀ। ਮੋੜ ਲਾ, ਪੂਛ ਵੀ ਵਿੱਚੋਂ ਕਾਲੀ ਹੈ, ਤੁਸੀਂ ਚੈੱਕ ਕਰ ਲਓ ਜੀ। ਤੇ ਥਣ ਲੇਵੇ ਦੀ ਸਾਫ ਸੁਥਰੀ ਆ। ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਮੁੱਲ ਕਰਦੇ ਨੇ ਜੀ ਬਾਈ, ਮਾਣ ਤਾਣ ਹੋ ਜਾਊਗਾ। ਕਿਸੇ ਵੀਰ ਨੇ ਖਰੀਦਣੀ ਆ ਤਾਂ ਇਹ ਮੱਝ ਵੀ ਖਰੀਦ ਸਕਦਾ ਜੀ। ਅਠਾਨਵੇਂ ਸੱਤ ਸੌ ਤਿਰਾਸੀ ਤੇਰਾਂ ਨੌ ਸੌ ਛਿਆਹਠ ਇਹ ਕੰਟੈਕਟ ਨੰਬਰ ਹੈ ਜੀ। ਚੈੱਕ ਕਰੋ ਜੀ ਦੋਸਤੋ। ਲੈ ਆਪਾਂ ਜੀ ਅੱਜ ਪੰਜ ਮੱਝਾਂ ਤੇ ਇੱਕ ਕੱਟਾ ਲੈ ਕੇ ਆਏ ਜੀ। ਕਿਸੇ ਵੀਰ ਨੇ ਕੋਈ ਵੀ ਇਹਨਾਂ ਮੱਝਾਂ ਦੇ ਵਿੱਚੋਂ ਮੱਝ ਪਸੰਦ ਆਉਂਦੀ ਆ ਤਾਂ ਸਕਰੀਨ ਤੇ ਜਿਹੜਾ ਨੰਬਰ ਚੱਲਦਾ ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਤੇ ਹੋਰ ਵੀ ਦੋਸਤੋ ਮੰਡੀ ਤੇ ਬਹੁਤ ਜ਼ਿਆਦਾ ਮੱਝਾਂ ਆਈਆਂ ਹੋਈਆਂ ਨੇ ਜੀ। ਚੈੱਕ ਕਰੋ ਜੀ। ਮੋੜ ਲਿਆ। ਕਰੋ ਜੀ ਰਾਮਪੁਰਾ ਪਸ਼ੂ ਮੰਡੀ ਦੇ ਵਿਊ ਤੇ ਮੱਝਾਂ ਜਿਹੜੀਆਂ ਆਈਆਂ ਨੇਗੀਆਂ ਗੱਡੀਆਂ ਦੇ ਵਿੱਚੋਂ ਲਾਉਂਦੇ ਲੋਕ। ਚੈੱਕ ਕਰ ਲਓ, ਖੱਡਿਆਂ ਤੇ ਗੱਡੀਆਂ ਲਾਈ ਜਾਂਦੇ ਆ ਜੀ।